ਪਹਾੜਾਂ ਵਿੱਚ ਬਰਸਾਤ ਹੋਣ ਦੇ ਚਲਦੇ ਮੈਦਾਨੀ ਇਲਾਕਿਆਂ ਵਿੱਚ ਹੜ੍ਹ ਵਰਗੀ ਸਥਿਤੀ ਬਣ ਆਉਂਦੀ ਹੈ, ਜਿਸ ਦੇ ਚਲਦੇ ਬਰਸਾਤੀ ਪਾਣੀ ਮੈਦਾਨੀ ਇਲਾਕਿਆਂ ਵਿੱਚ ਕਾਫੀ ਨੁਕਸਾਨ ਕਰ ਦਿੰਦਾ ਹੈ। ਇਸ ਤਰ੍ਹਾਂ ਦਾ ਹੀ ਕੁਝ ਹੋ ਰਿਹਾ ਹੈ ਪਠਾਨਕੋਟ ਦੇ ਸਰਕਾਰੀ ਕਾਲਜ ਅਤੇ ਸਟੇਡੀਅਮ ਦੇ ਸਾਹਮਣੇ ਮਨਵਾਲ ਪਿੰਡ ਨਜ਼ਦੀਕ ਪੈਂਦੇ ਖੱਡੀ ਰੋਡ ਤੇ। ਦੱਸ ਦਈਏ ਕਿ ਬਰਸਾਤੀ ਨਾਲੇ ਵਿੱਚ ਪਾਣੀ ਆਉਣ ਤੇ ਰੋਡ ਦੇ ਨਾਲ ਦਾ ਹਿੱਸਾ ਤੇਜ਼ ਪਾਣੀ ਹੋਣ ਕਾਰਨ ਆਪਣੇ ਨਾਲ ਹੀ ਬਹਾ ਕੇ ਲੈ ਗਿਆ, ਜਿਸ ਦੇ ਚਲਦੇ ਤਕਰੀਬਨ ਦਸ ਤੋਂ ਪੰਦਰਾਂ ਫੁੱਟ ਤੱਕ ਰੋਡ ਡੂੰਘੇ ਖੱਡੇ ਬਣ ਗਏ ਹਨ, ਜਿਸ ਦੇ ਚਲਦੇ ਮਨਵਾਲ ਪਿੰਡ ਦੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਦੱਸਿਆ ਕਿ ਇਸ ਬਰਸਾਤੀ ਨਾਲੇ ਵਿੱਚ ਹਰ ਸਾਲ ਜਦ ਵੀ ਪਹਾੜਾਂ ਵਿੱਚ ਬਾਰਿਸ਼ ਹੁੰਦੀ ਹੈ ਤਾਂ ਪਾਣੀ ਆ ਜਾਂਦਾ ਹੈ ਤੇ ਕਈ ਸਾਲਾਂ ਤੋਂ ਪਾਣੀ ਆਉਣ ਕਾਰਨ ਹਰ ਸਾਲ ਇੱਥੇ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ। ਉਹਨਾਂ ਕਿਹਾ ਕਿ ਪਠਾਨਕੋਟ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਇਸ ਬਾਰੇ ਗੁਹਾਰ ਵੀ ਲਗਾਈ ਗਈ ਹੈ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਲੋਕਾਂ ਵੱਲੋਂ ਇਸ ਜਗ੍ਹਾ ਉੱਤੇ ਪੁਲ ਬਣਾਉਣ ਦੀ ਮੰਗ ਕੀਤੀ ਗਈ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅਸੀਂ ਸਵੇਰ ਦੇ ਮੈਂ ਮੌਕੇ ਸਿੱਧਾ ਉੱਥੇ ਰੱਖਿਆ, ਸਾਨੂੰ ਪਤਾ ਨਹੀਂ ਜੀ। ਆਪਾਂ ਉੱਥੇ ਕੀ ਹਾਲ ਹੈ ਸਰ?
ਮੇਰਾ ਨਾਮ ਪ੍ਰਕਾਸ਼ ਕੌਰ ਆ।
ਕਿੱਥੇ ਰਹਿੰਦੇ ਤੁਸੀਂ?
ਆ ਮੇਰੇ ਨਾਲ ਘਰ ਆ, ਉਹ ਵੇਖੋ।
ਕਿਹੜੀ ਕਿਹੜੀ ਜਗ੍ਹਾ, ਕਿਹੜਾ ਏਰੀਆ ਕਿਹੜਾ?
ਏਰੀਆ ਇਹੋ ਹੀ ਆ ਆਪਣਾ, ਉੱਤਮ ਗਾਰਡਨ ਕਲੋਨੀ ਆ, ਮਨਵਾਲ ਕਾਲਜ ਦੇ ਸਾਹਮਣੇ, ਸਟੇਡੀਅਮ ਦੇ ਸਾਹਮਣੇ। ਆਹੋ, ਕਹਿਣਾ ਮੈਂ ਇਹ ਵਾ ਵੀ ਇੱਥੇ ਪੁਲੀ ਪੁਲ ਬਣਨਾ ਚਾਹੀਦਾ ਹੈ।
ਕੀ ਕਹਿਣਾ ਕੀ ਹੈਗਾ ਤੁਸੀਂ ਜਿਹੜਾ ਇਹ ਟੋਏ ਪਏ?
ਤੇ ਇੱਥੇ ਇੱਕ ਕੂੜਾ ਬੜਾ ਸੁੱਟਦੇ ਨੇ। ਫਿਰ ਹੁਣ ਵੇਖੋ ਸਾਰਾ ਢੱਠਾ ਪਿਆ ਹੋਇਆ, ਵਿੱਚੋਂ ਕੋਈ ਸਪੋਰਟ ਨਹੀਂ ਇਹਦੇ। ਹੁਣ ਗੱਡੀਆਂ ਲੰਘਣਗੀਆਂ, ਉਹਨਾਂ ਨੇ ਡਿੱਗਣਾ ਹੀ ਆ ਨਾ ਇੱਥੇ, ਤੇ ਕੌਣ ਜ਼ਿੰਮੇਵਾਰ ਆ? ਕੋਈ ਬੱਚਾ ਡਿੱਗ ਪਏ, ਕੋਈ ਕੋਈ ਗੱਡੀ ਡਿੱਗ ਪਏ। ਪੱਥਰ ਰੱਖੇ ਨੇ ਅਸੀਂ ਕਹਿ ਕੂ ਕੇ ਸਾਰਿਆਂ ਕੋਲੋਂ। ਇੱਥੇ ਮੈਨੂੰ ਬਾਰਾਂ ਸਾਲ ਤੇਰਾਂ ਸਾਲ ਹੋ ਗਏ ਮੈਨੂੰ ਆਇਆਂ ਨੂੰ, ਇੱਥੇ ਇਹੋ ਹੀ ਹਾਲ ਆ ਬਸ। ਕੋਈ ਇੱਥੇ ਆਉਂਦਾ ਨਹੀਂ ਸੁਣਨ ਵਾਸਤੇ। ਵੋਟਾਂ ਲੈਣ ਆ ਜਾਂਦੇ ਨੇ, ਸਰਪੰਚ ਨਹੀਂ ਸੁਣਦਾ ਸਾਡੀ ਗੱਲ ਕੋਈ। ਸਰਪੰਚ ਨੂੰ ਕਹੋ ਤੇ ਕਹਿੰਦਾ ਮੈਂ ਮੈਨੂੰ ਕੋਈ ਪਤਾ ਨਹੀਂ ਆਂਦਾ ਇਸ ਗੱਲ ਦਾ। ਉਹ ਸਰਪੰਚ ਤਾਂ ਨਾ ਹੋਇਆ ਵਰਗਾ ਹੀ ਆ ਬਸ। ਬਸ ਇਹ ਵਾ ਵੀ ਸਾਡੀ ਆ ਇਹਦੀ ਸੁਣੀ ਜਾਵੇ। ਆ ਜਿਹੜੀਆਂ ਕੂੜਾ ਨਾ ਇੱਥੇ ਸੁੱਟਿਆ ਜਾਏ, ਉੱਥੇ ਢੋਲ ਰੱਖਿਆ ਜਾਏ ਕੂੜੇ ਦਾ। ਤੇ ਜਿਹੜਾ ਜਣਾ ਖਣਾ ਜੋ ਆ ਸਭ ਇੱਥੇ ਕੂੜਾ ਸੁੱਟਦੇ ਨੇ। ਤੇ ਮੈਂ ਅਸੀਂ ਤੇ ਬਿਲਕੁਲ ਲਾਗੇ ਆ। ਆਹ ਭਰਾ ਜੀ ਜਿਹੜੇ ਆਏ ਨੇ, ਇਹ ਵੀ ਤੇ ਆ ਨਾਲ ਹੀ ਘਰ ਇਹਨਾਂ। ਇੰਨੀ ਸਮੈਲ, ਇੰਨੀ ਬੋ ਆਉਂਦੀਆਂ ਨੇ ਉਧਰੋਂ।
ਸਮੈਲ ਦੀ ਸਮੈਲ ਦੀ ਹੀ ਇਕੱਲੀ ਪ੍ਰੋਬਲਮ ਹੈ ਜਾਂ ਤੁਹਾਨੂੰ ਇਹ ਜਿਹੜੇ ਟੋਏ ਪਏ ਪਏ ਨੇ ਜਿਹੜੇ ਨ- ਸੜਕ ਦੇ ਨਾਲ, ਉਹਦੀ ਪ੍ਰੋਬਲਮ ਹੈ?
ਹਾਂ, ਆਹੋ। ਹਾਂ, ਇਹਦੀ ਪ੍ਰੋਬਲਮ ਜ਼ਿਆਦਾ ਵਾ ਵੀ ਜਿਹੜਾ ਟੁੱਟ ਗਿਆ ਏ, ਇਹਦੇ ਤੇ ਪੁਲ ਬਣਨਾ ਚਾਹੀਦਾ।
ਸਰ, ਕੀ ਨਾਂ ਜੀ ਆਪਣਾ?
ਮੈਂ ਵਿੱਕੀ ਠਾਕੁਰ, ਚੇਅਰਮੈਨ ਹਿੰਦੂ ਸੁਰੱਖਿਆ ਸਮਿਤੀ। ਅੱਜ
ਕੀ ਕਹਿਣਾ ਕੀ ਕਹਿਣਾ ਜਿਹੜੀ ਹੈ ਰੋਡ ਜਿਹੜੀ ਹੈ ਟੁੱਟੀ ਪਈ ਹੈਗੀ ਹੈ ਜਾਂ ਖੱਡੇ ਵੀ ਪਏ ਦੇ ਨੇ ਪੁਲ ਦੇ ਬਿਲਕੁਲ ਨਾਲ?
ਇਹ ਸਰ, ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਥੋਂ ਰੋਜ਼ ਹੀ ਵੀਵੀਆਈਪੀ ਲੋਕ ਗੁਜ਼ਰਦੇ ਆ। ਸਾਹਮਣੇ ਸਟੇਡੀਅਮ ਹੈ, ਜਦੋਂ ਵੀ ਜ਼ਰੂਰਤ ਪੈਂਦੀ ਸੀਐਮ ਸਾਹਿਬ ਤੱਕ ਇੱਥੇ ਆਉਂਦੇ ਆ। ਜਿਹੜਾ ਵੀ ਸਰਕਾਰ ਦਾ ਸਰਕਾਰੀ ਤੌਰ ਤੇ ਪ੍ਰੋਗਰਾਮ ਹੁੰਦਾ, ਇਸੇ ਸਟੇਡੀਅਮ 'ਚ ਹੁੰਦਾ। ਔਰ ਇਹ ਬਿਲਕੁਲ ਉਹਦੀ ਨੱਕ ਦੇ ਥੱਲੇ ਦੇਖੋ, ਹਜ਼ਾਰਾਂ ਲੋਕਾਂ ਦੀ ਕਨੈਕਟੀਵਿਟੀ ਵਾਲਾ ਏਰੀਆ ਹੈ। ਕੋਈ ਐਸਾ ਨਹੀਂ ਹੈ, ਅੱਗੇ ਸਿਉਂਟੀ ਹੈ, ਮਨਵਾਲ ਹੈ, ਇਹ ਵੱਡੇ ਪਿੰਡ ਨੇ। ਹਜ਼ਾਰਾਂ ਲੋਕ ਰੋਜ਼ ਇੱਥੇ ਸਟੇਡੀਅਮ 'ਚ ਪੜ੍ਹਨ ਆਉਂਦੇ ਆ, ਆਪਣੀ ਖੱਡੀ ਦੇ ਪੁਲ ਤੋਂ ਬੱਸਾਂ ਲੈਂਦੇ ਆ। ਔਰ ਬਰਸਾਤ ਦੇ ਦੋ ਮਹੀਨੇ 'ਚ ਇਹ ਹਾਲਾਤ ਹੋ ਜਾਂਦੇ ਆ ਕਿ ਇਹ ਟਾਪੂ ਤੋਂ ਵੀ ਬੁਰਾ ਹੋ ਜਾਂਦਾ। ਇਹ ਇੱਦਾਂ ਲੱਗਦਾ ਜਿੱਦਾਂ ਬਮਿਆਲ ਤੋਂ ਅੱਗੇ ਦਰਿਆ, ਉੱਝ ਦਰਿਆ ਹੈ, ਉਹ ਵੀ ਕਿਤੇ ਪੱਕਾ ਪੰਟੂਨ ਪੁਲ ਹੈ, ਇਹ ਉਹ ਤੋਂ ਵੀ ਮਾੜਾ ਪੁਲ ਹੈ। ਇਹਦੇ 'ਚ ਪਿਛਲੇ ਦਿਨੀ ਗੱਡੀਆਂ ਰੁੜ ਗਈਆਂ, ਇੱਕ ਕੁੜੀ ਦੀ ਜਾਨ ਬੜੀ ਹੀ ਮੁਸ਼ਕਲ ਇੱਥੋਂ ਬਚੇਗੀ। ਪਰ ਲੋਕ ਕਰਨ ਵੀ ਕੀ? ਲੋਕ ਪ੍ਰੈਸ ਦੇ ਮਾਧਿਅਮ ਨਾਲ ਹਰ ਵਾਰੀ ਗੱਲ ਕਰਦੇ ਆ। ਪਿਛਲੀ ਸਰਕਾਰਾਂ ਨੂੰ ਵੀ ਇਹੀ ਬੜਾ ਚੇਤਾਇਆ। ਉਦੋਂ ਮਾਨਯੋਗ ਚੇਅਰਮੈਨ ਸਾਹਿਬ ਹੁੰਦੇ ਸੀ ਮਾਰਕੀਟ ਕਮੇਟੀ ਭਾਨੂ ਪ੍ਰਤਾਪ ਜੀ, ਉਹਨਾਂ ਦੇ ਸੰਗਿਆਨ 'ਚ ਮੈਂ ਮਾਮਲਾ ਲੈ ਕੇ ਆਇਆ ਸੀ, ਲੇਕਿਨ ਉਸ ਤੋਂ ਪਹਿਲੇ ਸਰਕਾਰ ਚੇਂਜ ਹੋ ਗਈ। ਮੈਂ ਆਮ ਆਦਮੀ ਪਾਰਟੀ ਅੱਗੇ ਵੀ ਇਹ ਕਹਿਣਾ ਚਾਹੁੰਦਾ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਆਮ ਬੰਦਿਆਂ ਦੀ ਸਰਕਾਰ ਹੈ, ਕਿਰਪਾ ਕਰਕੇ ਇਹ ਤੇ ਸੰਗਿਆਨ ਲੈਣ, ਨਹੀਂ ਤੇ ਇੱਥੇ ਕੋਈ ਬੜੀ ਵੱਡੀ ਟ੍ਰੈਜੇਡੀ ਹੋ ਜਾਣੀ ਹੈ। ਉਸ ਤੋਂ ਬਾਅਦ ਕੁਝ ਕੀਤਾ ਤੇ ਫਾਇਦਾ ਕੀ ਹੈਗਾ? ਲੋਕਾਂ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ। ਤੁਸੀਂ ਦੇਖੋ ਇੱਕ ਇੱਕ ਕੋਠੀ ਕਿੰਨੇ ਕਿੰਨੇ ਲੱਖ ਰੁਪਏ ਦੀ ਹੈ, ਔਰ ਲੋਕ ਇੱਧਰੋਂ ਦੀ ਘੁੰਮ ਕੇ ਜਾ ਰਹੇ। ਲੋਕਾਂ ਦੇ ਸਕੂਲਾਂ ਦੇ ਬੱਚੇ ਘਰ ਆਣੇ ਮੁਸ਼ਕਲ ਹੋ ਗਏ ਆ, ਘੰਟਾ ਘੰਟਾ ਲੇਟ ਬੱਚੇ ਆ ਰਹੇ ਆ। ਉਹਦੇ ਹੱਲੇ ਤੇ ਪਹਿਲਾਂ ਪਾਣੀ ਆਇਆ ਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਹੈ, ਵੀਹ ਫੁੱਟ ਪਾਣੀ ਖੜਾ ਹੈ। ਕੋਈ ਵੈਸੇ ਵੀ ਕੋਈ ਜਾਨਵਰ ਵੀ ਡਿੱਗ ਗਿਆ ਤੇ ਉਹ ਬਚ ਨਹੀਂ ਸਕਦਾ ਹੈਗਾ। ਮੈਂ ਇਹੀ ਕਹਿਣਾ ਚਾਹਾਂਗਾ ਮਾਨਯੋਗ ਆਪਣੇ ਇਲਾਕੇ ਦੇ ਐਮਐਲਏ ਸਾਹਿਬ ਜਾਂ ਮੰਤਰੀ ਸਾਹਿਬ ਕਟਾਰੂਚੱਕ ਸਾਹਿਬ ਨੂੰ ਕਿ ਉਹ ਖੁਦ ਇਸ ਮਾਮਲੇ 'ਚ ਸੰਗਿਆਨ ਲੈਣ ਔਰ ਇਸ ਕੰਮ ਨੂੰ ਫਤਿਹ ਕਰਨ, ਸਹੀ ਕਰਨ।
ਮੇਰੇ ਧਿਆਨ 'ਚ ਹੈ ਜੀ, ਉੱਥੋਂ ਦੇ ਰੈਜ਼ੀਡੈਂਟਸ ਹੈ ਜਿਹੜੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਤੇ ਆਫਟਰ that ਮੈਂ ਜਿਹੜੇ ਕੰਸਰਨਡ ਆਫੀਸਰ ਉਹਨਾਂ ਨਾਲ ਗੱਲ ਕੀਤੀ ਹੈ ਔਰ ਮਸਲਾ ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਫੰਡਸ ਦਾ ਅਭਾਵ ਹੈ ਮਹਿਕਮੇ ਕੋਲ, ਤੇ ਪਰ ਉਹਨਾਂ ਨੇ ਕਿਹਾ ਕਿ ਜਲਦੀ ਇੱਥੇ ਕਾਰਵਾਈ ਕਰਕੇ ਜਾਂ ਇਹਦੀ ਹਾਲਤ ਸੁਧਾਰਨ ਵਾਸਤੇ ਯਤਨ ਕਰਨਗੇ ਜਾਂ ਨਵੀਂ ਪੁਲੀ ਬਣੇਗੀ।
ਸਰ, ਉੱਥੇ ਕਈ ਹਾਦਸੇ ਵੀ ਹੋ ਚੁੱਕੇ ਨੇ।
ਹਾਂ, ਜਿਸਲੇ ਸੜਕਾਂ ਦੀ ਕੰਡੀਸ਼ਨਸ ਠੀਕ ਨਾ ਹੋਏ, ਸਰਕਾਰ ਕੋਲ ਫੰਡਸ ਨਾ ਹੋਣ, ਤਾਂ ਥੋੜ੍ਹਾ ਜਿਹਾ ਮੁਸ਼ਕਲ ਤਾਂ ਆਉਂਦੀ ਹੈ ਲੋਕਾਂ ਨੂੰ। ਜੋ ਮੈਨੂੰ ਐਕਸੀਅਨ ਸਾਹਿਬ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਜਲਦੀ ਇਹਦਾ ਹੱਲ ਕੱਢਣ ਦਾ ਯਤਨ ਕੀਤਾ ਜਾਏਗਾ ਔਰ ਮੈਂ ਇਸ ਕੰਮ ਦੇ ਵਿੱਚ ਪ੍ਰਯਾਸਰਤ ਹਾਂ ਕਿ ਜਲਦੀ ਲੋਕਾਂ ਨੂੰ ਰਿਲੀਫ ਮਿਲੇ।
ਸਰ, ਮਨਵਾਲ ਵਿੱਚ ਨਾ ਇੱਕ ਅ, ਖੱਡ ਹੈਗੀ ਹੈ, ਸਾਈਡ ਤੋਂ ਕਾਫੀ ਖੱਡੇ ਪਾਣੀ ਕਰਕੇ ਪੈ ਗਏ ਨੇ, ਦਸ ਦਸ ਬਾਰਾਂ ਬਾਰਾਂ ਫੁੱਟ ਤਕਰੀਬਨ ਡੂੰਘੇ ਹੋਣੇ ਨੇ, ਕੋਈ ਵੀ ਹਾਦਸਾ ਵਾਪਰ ਸਕਦਾ ਹੈਗਾ। ਕੀ ਕਹਿਣਾ ਸਰ?
ਹਾਂਜੀ, ਇਹ ਮੇਰੇ ਵੀ ਧਿਆਨ 'ਚ ਆਇਆ, ਕਿਤੇ ਕੱਲ੍ਹ ਹੀ ਕਿਤੇ ਬਰਸ ਬਾਰਿਸ਼ ਦੇ ਵਿੱਚ ਇਹ ਪ੍ਰੋਬਲਮ ਆਈ ਆ। ਮੈਂ ਅੱਜ ਸਵੇਰੇ ਮੌਕਾ ਦੇਖ ਕੇ ਆਇਆ। ਇਹ ਸਾਡੀ ਸੜਕ ਹੈ ਜੀ, ਪਰੋਜੋੜ ਤੋਂ ਮੁਨੀ ਬਾਬਾ ਪੁਆਇੰਟ ਤੀਹ ਸੜਕ ਆ, ਉਹਦੇ ਵਿੱਚ ਇਹ ਕਾਜ਼ਵੇ ਪੈਂਦਾ, ਪਰ ਇਹਦੀ ਰਿਪੇਅਰ ਜਿਹੜਾ ਕਾਜ਼ਵੇ ਬਣਿਆ ਇਹ ਅੱਜ ਤੋਂ ਲਗਭਗ ਪੱਚੀ ਕੁ ਸਾਲ ਪਹਿਲੋਂ ਦੋ ਹਜ਼ਾਰ 'ਚ ਬੀ ਐਂਡ ਆਰ ਨੇ ਬਣਾਇਆ ਸੀਗਾ। ਇਹਦੀ ਲੈਂਥ ਕੋਈ ਇੱਕ ਸੌ ਚੁਰਾਸੀ ਪਚਾਸੀ ਫੁੱਟ ਹੈਗੀ ਹੈ ਲੰਬੀ ਅਤੇ ਕਾਫੀ ਪੁਰਾਣਾ ਬਣਿਆ। ਆਸੇ ਪਾਸੇ ਆਬਾਦੀ ਹੋਣ ਕਰਕੇ ਪਾਣੀ ਦਾ ਜਿਹੜਾ ਉੱਥੇ ਸਕਿਊ ਜਿਹਾ ਬਣਦਾ ਅਤੇ ਉਹਦੇ ਕਰਕੇ ਪ੍ਰੋਬਲਮ ਆ ਗਈ। ਇੱਕ ਬਣਿਆ ਵੀ ਕਾਫੀ ਪੁਰਾਣਾ ਹੈ ਅਤੇ ਹੁਣ ਅਸੀਂ ਇਹਦਾ ਡਾਟਾ ਸਾਰਾ ਇਕੱਠਾ ਕਰ ਲਿਆਂਦਾ ਜੀ। ਇਹ ਪ੍ਰੋਪਰ ਇਹਦੀ ਅਪ ਸਟਰੀਮ, ਡਾਊਨ ਸਟਰੀਮ ਅਤੇ ਆਰ ਸੀ ਸੀ ਵਾਲ ਲੈ ਕੇ ਅਤੇ ਇਹਦਾ ਐਸਟੀਮੇਟ ਇੱਕ ਅੱਧੇ ਦਿਨ 'ਚ ਪ੍ਰਪੇਅਰ ਕਰਕੇ ਅਤੇ ਮੁੱਖ ਦਫ਼ਤਰ ਵੱਲੋਂ ਕੋਸ਼ਿਸ਼ ਕਰਦੇ ਹਾਂ ਪੈਸੇ ਲੈ ਕੇ, ਜ਼ਿਲ੍ਹਾ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਪੈਸੇ ਲੈ ਕੇ ਅਤੇ ਇਹਦੀ ਉਸਾਰੀ ਕਰਦੇ ਹਾਂ।
ਸਰ, ਲੋਕਾਂ 'ਚ ਰੋਸ਼ ਆ ਵੀ ਅ, ਪਿਛਲੇ ਕਾਫੀ ਸਮੇਂ ਤੋਂ ਅ, ਕੰਪਲੇਂਟਾਂ ਵੀ ਅਸੀਂ ਕੀਤੀਆਂ, ਲੇਕਿਨ ਕਾਰਵਾਈ ਕੋਈ ਨਹੀਂ ਹੋ ਰਹੀ ਹੈਗੀ।
ਇਹ ਨਹੀਂ ਪਤਾ ਨਹੀਂ, ਮੇਰੇ ਧਿਆਨ 'ਚ ਤੇ ਅੱਜ ਹੀ ਰਾਤ ਮੇਰੇ ਐਸ ਡੀ ਓ ਸਾਹਿਬ ਨੇ ਦੱਸਿਆ, ਸਵੇਰੇ ਅਸੀਂ ਅਰਲੀ ਮਾਰਨਿੰਗ ਇਹੀ ਮੌਕਾ ਰੱਖਿਆ ਅਤੇ ਜਦੋਂ ਵੀ ਹੈਗਾ ਜੀ ਹੁਣ ਸਾਰਾ ਡਾਟਾ ਇਕੱਠਾ ਕਰ ਲਏ ਆ, ਮਿਣਤੀ ਵਗੈਰਾ ਲੈ ਆਏ ਆ, ਅੱਜ ਹੀ ਐਸਟੀਮੇਟ ਪ੍ਰਪੇਅਰ ਕਰਕੇ ਅਤੇ ਇਹਨੂੰ ਪੁੱਟ ਅਪ ਕਰ ਦਿੰਦੇ ਹਾਂ।
ਸਰ, ਕੀ ਪੁਲੀ ਵਗੈਰਾ ਉੱਥੇ ਬਣੇਗੀ ਜਾਂ ਕੀ ਬਣਾ ਰਹੇ ਹੋ ਵੈਸੇ?
ਨਹੀਂ, ਕਾਜ਼ਵੇ ਬਣੇਗਾ, ਪਰ ਐਕਚੁਅਲੀ ਇਹ ਬੜਾ ਪੁਰਾਣਾ ਬਣਿਆ ਹੋਇਆ ਔਰ ਇੱਥੇ ਇਹ ਅੱਗੇ ਸਟੋਨ ਪਿਚਿੰਗ ਕੀਤੀ ਹੋਈ ਹੈ। ਅਦਰਵਾਈਜ਼ ਐਜ਼ ਸੱਚ ਇੱਥੇ ਆਰ ਸੀ ਸੀ ਵਾਲ ਦੀ ਜ਼ਰੂਰਤ ਹੈ ਜੀ, ਡਾਊਨ ਸਟਰੀਮ 'ਤੇ ਅਤੇ ਅਪ ਸਟਰੀਮ ਦੇ ਉੱਪਰ ਵੀ, ਤਾਂ ਕਿ ਜਿੰਨਾ ਮਰਜ਼ੀ ਪਾਣੀ ਦਾ ਪ੍ਰੈਸ਼ਰ ਹੋਏ ਉਹ ਪੱਥਰ ਜਿਹੜੇ ਰੁੜ ਨਾ ਸਕਣ। ਅਤੇ ਆਰ ਸੀ ਸੀ ਵਾਲ ਲੈ ਕੇ ਉਹਦੇ ਵਿਚਕਾਰ ਪ੍ਰੋਪਰ ਫਿਲਿੰਗ ਕਰਕੇ ਸਪੈਸੀਫਿਕੇਸ਼ਨ ਮੁਤਾਬਕ ਇਹਦਾ ਡਿਜ਼ਾਈਨ ਕਰਾ ਕੇ ਅਤੇ ਫਿਰ ਉਸਾਰੀ ਕੀਤੀ ਜਾਏਗੀ।